ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਹੁਣ ਉੱਥੇ ਹੀ ਸੀਐਮ ਮਾਨ ਦਾ ਜਿਹੜਾ ਕਿ ਘਿਰਾਓ ਕਰਨ ਦੇ ਲਈ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਵਿੱਚ ਹੁਣ ਕਿਸਾਨਾਂ ਦੇ ਵੱਲੋਂ ਅੱਜ ਚੌਥਾ ਦਿਨ ਹੈ ਤੇ ਉੱਥੇ ਹੀ ਭੁੱਖ ਹੜਤਾਲ ਜਾਰੀ ਹੈ ਤੇ ਜਿਸ ਤੋਂ ਬਾਅਦ ਸ਼ੰਭੂ ਬਾਰਡਰ ਦੇ ਉੱਤੇ ਇੱਕ ਮਾਹੌਲ ਹੈ ਜਿਹੜਾ ਕਿ ਤਣਾਅਪੂਰਨ ਦੇਖਣ ਨੂੰ ਮਿਲ ਰਿਹਾ ਹੈ। ਸਾਰੇ ਕਿਸਾਨ ਜਥੇਬੰਦੀਆਂ ਚਿੰਤਤ ਨੇ ਭੁੱਖ ਹੜਤਾਲ ਨੂੰ ਲੈ ਕੇ। ਉੱਥੇ ਹੀ ਅੱਜ ਚੌਥਾ ਦਿਨ ਹੋ ਗਿਆ ਹੈ। ਜਗਜੀਤ ਡੱਲੇਵਾਲ ਨੂੰ ਲੈ ਕੇ ਵੀ ਜਿਹੜਾ ਕਿ ਹਜੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਹੀ ਰੱਖਿਆ ਹੋਇਆ ਹੈ ਤੇ ਜਿਸ ਦੇ ਵਿੱਚ ਮੈਡੀਕਲ ਜਾਂਚ ਲਗਾਤਾਰ ਜਾਰੀ ਹੈ ਤੇ ਉੱਥੇ ਹੁਣ ਕਿਸਾਨਾਂ ਨੇ ਮੁੜ ਵੱਡਾ ਐਲਾਨ ਕਰ ਦਿੱਤਾ ਹੈ। ਸੀਐਮ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਦਾ ਐਲਾਨ ਆ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨਾਂ ਦੀ ਅਹਿਮ ਕਾਨਫਰੰਸ ਦੇ ਵਿੱਚ ਕੀ ਅਹਿਮ।
ਵਾਹਿਗੁਰੂ ਜੀ ਕੀ ਫਤਿਹ। ਛੱਬੀ ਤਰੀਕ ਤੋਂ ਲੈ ਕੇ ਲਗਾਤਾਰ ਜਿਹੜੇ ਦੋਨੇ ਫੋਰਮ ਵੱਲੋਂ ਪ੍ਰੋਗਰਾਮ ਦਿੱਤੇ ਹੋਏ ਨੇ, ਤਾਂ ਆਪਣਾ ਜਿਹੜਾ ਮਰਨ ਵਰਤ ਸ਼ੁਰੂ ਕਰਨਾ ਸੀ ਤੋਂ ਛੱਬੀ ਤਰੀਕ ਤੋਂ, ਤਾਂ ਉਹਦੇ ਦੋ ਪੰਤਾਲੀ ਤੇ ਜਿਹੜਾ ਹਮਲਾ ਬੋਲਿਆ ਗਿਆ, ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੁਧਿਆਣਾ ਹਸਪੀਟਲ ਵਿੱਚ ਲੈ ਕੇ ਗਏ, ਉਹ ਸਾਰੀ ਚਰਚਾ ਪਹਿਲਾਂ ਕਰ ਚੁੱਕੇ ਆ। ਤਾਂ ਕੱਲ ਇਸ ਦੀ ਸਰਕਾਰ ਨਾਲ, ਪ੍ਰਸ਼ਾਸਨ ਨਾਲ ਗੱਲਬਾਤ ਵੀ ਚੱਲੀ, ਉਹ ਗੱਲ ਬੇਸਿੱਟਾ ਰਹੀ। ਅੱਜ ਇਸ਼ੂ ਜਿਹੜਾ ਸਾਡੇ ਦੋਨੇ ਫੋਰਮਾਂ ਦਾ, ਤੜਕੇ ਅੱਠ ਵਜੇ ਤੋਂ ਜਿਹੜੀ ਸਾਡੇ ਇਕੱਲੇ ਫੋਰਮ ਦੀ ਮੀਟਿੰਗ ਹੋਈ, ਲਗਭਗ ਬਾਰਾਂ ਵਜੇ ਤੱਕ ਉੱਤੇ ਖੁੱਲ੍ਹ ਕੇ ਅਸੀਂ ਚਰਚਾ ਕੀਤੀ। ਹੁਣ ਦੂਜੇ ਜਿਹੜੀ ਉਹ ਤੋਂ ਬਾਅਦ ਬਾਰਾਂ ਵਜੇ ਤੋਂ ਲੈ ਕੇ ਸਾਡੇ ਦੋਨੇ ਫੋਰਮਾਂ ਦੀ ਉਹ ਸਾਰੀਆਂ ਚਰਚਾ ਤੇ ਸ਼ੰਭੂ ਦੀ ਕੀ ਪੋਜੀਸ਼ਨ ਹੈ, ਖਨੌਰੀ ਦੀ ਕੀ ਪੋਜੀਸ਼ਨ ਹੈ, ਰਤਨਪੁਰੇ ਦੀ ਕੀ ਪੋਜੀਸ਼ਨ ਹੈ, ਉਹ ਤੇ ਖੁੱਲ੍ਹ ਕੇ ਚਰਚਾ ਕਰਕੇ ਤਾਂ ਇਹ ਤਾਂ ਸਾਡੀ ਸਹਿਮਤੀ ਹੈ ਕਿ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਦੋਨੇ ਫੋਰਮਾਂ ਦੇ, ਹਰ ਹਾਲਤ ਉਹਨਾਂ ਨੂੰ ਕਾਇਮ ਰੱਖਣਾ। ਸਰਕਾਰਾਂ ਕੋਸ਼ਿਸ਼ ਕਿੰਨੀਆਂ ਕਰ ਲੈਣ, ਉਹਨਾਂ ਨੇ ਛੱਬੀ ਵਾਲਾ ਕਰਕੇ ਵੇਖ ਲਿਆ, ਉਸ ਕੰਮ ਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ। ਹੁਣ ਅਗਲੀ ਗੱਲ ਜਿਹੜੀ ਅੱਜ ਅਸੀਂ ਦੋਨੇ ਫੋਰਮਾਂ ਨੇ ਸਹਿਮਤੀ ਕੀਤੀ ਹੈ ਕਿ ਇੱਕ ਤਰੀਕ ਨੂੰ, ਜਾਣੀ ਦਿਨ ਐਤਵਾਰ ਇੱਕ ਤਰੀਕ ਨੂੰ ਦੋਨੇ ਫੋਰਮਾਂ ਨੂੰ ਬਹੁਤ ਵੱਡਾ ਐਕਸ਼ਨ ਕਰ ਰਹੇ ਹਾਂ ਕਿ ਜਿਹੜਾ ਪੰਜਾਬ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਹਸਪੀਟਲ 'ਚ ਬੰਦਕ ਬਣਾ ਕੇ ਰੱਖਿਆ ਹੋਇਆ, ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਰਿਆਂ ਨੂੰ ਪਤਾ ਹੈ ਕਿ ਬਾਰਾਂ ਮੰਗਾਂ ਕੇਂਦਰ ਸਰਕਾਰ ਨਾਲ ਹੈ, ਨਾ ਸਾਡੀਆਂ ਹਰਿਆਣਾ ਸਰਕਾਰ, ਨਾ ਸਾਡੀ ਪੰਜਾਬ ਸਰਕਾਰ ਨਾਲ। ਤਾਂ ਉਹਦਾ ਜਿਹੜਾ ਲਾਂਭਾ ਦੇਣ ਜਾ ਰਹੇ ਹਾਂ ਅਸੀਂ, ਕਿਉਂ ਦੇਣ ਜਾ ਰਹੇ ਹਾਂ, ਯਾਦ ਹੋਣਾ ਸਾਰੇ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਕਿ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਸੀ ਤਾਂ ਭਗਵੰਤ ਮਾਨ ਜੀ ਦੀ ਮਾਤਾ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਆ ਮੇਰਾ ਬੇਟਾ ਹੈ, ਪਰ ਅਸੀਂ ਜਿਹੜਾ ਲੋਕਾਂ ਦੇ ਵਿੱਚ ਚਰਚਾ ਸੀ ਉਹ ਸਾਬਤ ਕਰਤੀ ਕਿ ਬੀਜੇਪੀ ਦੀ ਬੀ ਟੀਮ ਉਹ ਕਿਵੇਂ ਸਾਬਤ ਹੁੰਦੀ ਹੈ। ਕੇਜਰੀਵਾਲ ਜੇਲ੍ਹ ਦੇ ਵਿੱਚ ਸੀ, ਕੇਜਰੀਵਾਲ ਨੂੰ ਛੁਡਾਉਣ ਵਾਸਤੇ ਹਰਿਆਣੇ ਦੇ ਇਲੈਕਸ਼ਨ ਲੜਵਾਏ ਗਏ ਕਿ ਬੀਜੇਪੀ ਕਿਸੇ ਵੀ ਕਰ ਤੋਂ ਕਮਜ਼ੋਰ ਨਾ ਰਹੇ, ਤਾਂ ਉਹਨੂੰ ਲਿਆ ਕੇ ਉੱਥੋਂ ਜਿਹੜੇ ਹਾਲਾਤ ਹਰਿਆਣੇ ਦੇ ਵੱਖਰੇ, ਉਹੀ ਜਿਹੜੀ ਅਮਿਤ ਸ਼ਾਹ ਦੇ ਨਾਲ ਭਗਵੰਤ ਮਾਨ ਦੀ ਦੋਸਤੀ ਜ਼ਾਹਰ ਕੀਤੀ, ਡੱਲੇਵਾਲ ਸਾਹਿਬ ਨੂੰ ਫੜ ਕੇ ਲੁਧਿਆਣੇ ਹਸਪੀਟਲ ਰੱਖਿਆ। ਤਾਂ ਅਸੀਂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਾਂਗੇ ਸੰਗਰੂਰ ਦੇ ਵਿੱਚ ਇੱਕ ਦਿਨ ਲਈ, ਸਿਰਫ ਲਾਂਭਾ ਦੇਣ ਲਈ। ਬਾਕੀ ਜਿਹੜਾ ਸਾਡਾ ਧਿਆਨ ਮੋਰਚੇ ਦਾ, ਜਿਹੜਾ ਦਿੱਲੀ ਸਰਕਾਰ ਨਾਲ ਸਾਡੀਆਂ ਮੰਗਾਂ ਨੇ, ਦਿੱਲੀ ਵੱਲ ਸਾਡਾ ਧਿਆਨ ਹੈ। ਸਿਰਫ ਇੱਕ ਦਿਨ ਲਈ ਅਸੀਂ ਸੰਗਰੂਰ ਦੇ ਵਿੱਚ ਜੋ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉਸ ਕੋਠੀ ਦਾ ਘਿਰਾਓ ਵੀ ਕਰਾਂਗੇ, ਉਹ ਸਾਡੀ ਮਾਤਾ ਨੂੰ ਲਾਂਭਾ ਵੀ ਦੇਵਾਂਗੇ ਕਿ ਵਾਰ-ਵਾਰ ਤੁਸੀਂ ਪੁੱਤ ਦਾ ਕਿੰਨਾ ਕੁ ਵਿਸ਼ਵਾਸ ਲੋਕਾਂ ਨੂੰ ਦਿਵਾਓਗੇ, ਜਿਹੜਾ ਪੰਜਾਬ ਦੇ ਲੋਕਾਂ ਨਾਲ, ਜਿਹੜਾ ਖਾਸ ਕਰਕੇ ਦੋਨੇ ਫੋਰਮਾਂ ਦੇ ਆਗੂਆਂ ਦੇ ਨਾਲ ਆ ਜਿਹੜਾ ਮਾਤਾ ਤੇਰੇ ਪੁੱਤ ਨੇ ਜੋ ਰੋਲ ਨਿਭਾਇਆ ਅਮਿਤ ਸ਼ਾਹ ਦਾ, ਤੋਂ ਸਾਬਤ ਕਰਤਾ ਕਿ ਜਿਹੜਾ ਸਾਡਾ ਬੀਜੇਪੀ ਦੇ ਨਾਲ ਦਸ ਮਹੀਨਿਆਂ ਦੀ ਲੜਾਈ ਲਗਾਤਾਰ ਲੜ ਰਹੀ ਹੈ, ਉਹਦੇ ਵਿੱਚ ਜਿਹੜੀ ਲੱਤ ਮੁੱਖ ਮੰਤਰੀ ਪੰਜਾਬ ਨੇ ਡਾਈ ਹੈ, ਉਹਦੀ ਜਿਹੜੀ ਸਾਰੀ ਗੱਲਬਾਤ ਹੈ ਉਹ ਸਾਰੀ ਅਸੀਂ ਉੱਥੇ ਸਟੇਜ ਲਾ ਕੇ ਦੋਨੇ ਫੋਰਮਾਂ ਦੇ ਆਗੂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਸੰਗਰੂਰ ਦੇ ਵਿੱਚ ਲਾਂਭਾ ਦੇਣ ਜਾਵਾਂਗੇ, ਘਿਰਾਓ ਕਰਾਂਗੇ। ਇਹ ਸਾਰੀ ਜਿਹੜੀ ਗੱਲ ਸਾਡੀ ਸੀ ਅੱਜ ਦੀ ਦੋਨੇ ਫੋਰਮਾਂ ਦੀ ਮੀਟਿੰਗ ਦੇ ਵਿੱਚ ਉਹ ਤੈਅ ਹੋਇਆ। ਬਾਕੀ ਜਿਹੜੀ ਗੱਲ ਕੋਟਬੁੱਢਾ ਜੀ, ਸਾਰੇ ਆਗੂ ਹੈ ਜਿਹੜੇ ਮੇਰੇ ਸਰਜੀਤ ਸਿੰਘ ਫੂਲ, ਉਹ ਸਾਰੀ ਜਿਹੜੀ ਸਾਡੀ ਛੇ ਵਾਲਾ ਪ੍ਰੋਗਰਾਮ ਹੈ ਹੋਰ ਹੈ ਸਾਰਾ, ਉਹ ਸਾਰਾ ਇਹ ਨਾਲ
ਹੁਣ ਕੋਟਬੁੱਢਾ ਜੀ ਰੱਖਣਗੇ ਗੱਲ, ਕੋਟਬੁੱਢਾ ਜੀ ਰੱਖਣਗੇ।
ਅਹ ਕੋਈ ਗੱਲ ਇੱਥੇ ਰੱਖ ਲੈਂਦੇ। ਸਾਥੀਓ, ਲਗਭਗ ਜੋ ਦੋਨਾਂ ਫੋਰਮਾਂ ਵੱਲੋਂ ਮੀਟਿੰਗ ਪਾਸ ਹੋਈ ਆ ਔਰ ਉਹਦੇ ਤੇ ਸਾਫ਼ ਕਾਕਾ ਸਿੰਘ ਕੋਟਲਾ ਨੇ ਸਾਰੀ ਗੱਲ ਮੋਟੀ-ਮੋਟੀ ਤੁਹਾਡੇ ਨਾਲ ਰੱਖ ਦਿੱਤੀ ਆ ਔਰ ਇਹਦੇ ਤੇ ਵੱਡੇ ਪੱਧਰ ਤੇ ਜਿਹੜੀ ਸੀਐਮ ਭਗਵੰਤ ਮਾਨ ਸਰਕਾਰ ਸੀ, ਇਹ ਕਹਿੰਦੀ ਸੀ ਲੋਕਾਂ ਨੂੰ ਕਿ ਸਾਨੂੰ ਮੌਕਾ ਦਿਓ, ਅਸੀਂ ਲੋਕਾਂ ਦੀ ਸਰਕਾਰ ਬਣ ਕੇ ਆਵਾਂਗੇ, ਤੁਹਾਡੀ ਸਰਕਾਰ ਬਣ ਕੇ ਆਵਾਂਗੇ।
ਪਰ ਉਹਨਾਂ ਨੇ ਜੇ ਪਿੱਛੇ ਝਾਤ ਮਾਰ ਕੇ ਦੇਖ ਲਓ, ਸਾਰੇ ਪੰਜਾਬ ਦੇ ਵਿੱਚ ਇੱਕ ਮੰਡੀ ਨੂੰ ਫੇਲ ਕਰਨ ਵਾਸਤੇ, ਕਿਸਾਨਾਂ ਦੀ ਖੇਤੀ ਨੂੰ ਫੇਲ ਕਰਨ ਵਾਸਤੇ ਵੱਡਾ ਰੋਲ ਨਿਭਾਇਆ, ਜਿਹਦੇ ਵਿੱਚ ਛੇ ਛੇ ਕਿਲੋ ਝੋਨੇ ਦੇ ਵੀ ਕੱਟ ਲੱਗੇ। ਇਹ ਵੀ ਨਾਲ ਹੀ ਲੜੀ ਜੁੜਦੀ ਆ ਕਿ ਕਿਸਾਨ ਨੂੰ ਫੇਲ ਕਿਸ ਤਰ੍ਹਾਂ ਕਰਨਾ, ਉਹ ਵੀ ਵੱਡੀ ਗੱਲ ਆ। ਔਰ ਉਹਦੇ ਨਾਲ ਨਾਲ ਜਿਹੜਾ ਛੱਬੀ ਤਰੀਕ ਨੂੰ ਵੱਡੇ ਪੱਧਰ ਤੇ ਇਹ ਸਰਕਾਰ ਨੇ ਆਪਦਾ ਨਕਾਬ ਆਪ ਤੋਂ ਉਤਾਰ ਕੇ ਵਿਖਾ ਦਿੱਤਾ ਕਿ ਕੋਈ ਦੂਜੀ ਰਾਏ ਨਹੀਂ ਗੀ, ਅਮਿਤ ਸ਼ਾਹ ਦੇ ਨਾਲ ਵੀ ਸਿੱਧੀ ਯਾਰੀ ਆ ਔਰ ਇਹ ਬੀ ਟੀਮ ਆ, ਔਰ ਬੀ ਟੀਮ ਬਣ ਕੇ ਵੱਡੇ ਪੱਧਰ ਤੇ ਪੰਜਾਬ ਦਾ ਨਹੀਂਗਾ ਪੂਰੇ ਦੇਸ਼ ਦਾ ਘਾਣ ਕੀਤਾ, ਪੂਰੇ ਦੇਸ਼ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਵਾ ਸੀਐਮ ਭਗਵੰਤ ਮਾਨ ਨੇ, ਜਿਹੜਾ ਕਹਿੰਦਾ ਸੀਗਾ ਕਿ ਮੈਂ ਕਿਸਾਨਾਂ ਦਾ ਸੇਵਾਦਾਰ ਆ, ਨਾ ਕਿ ਇਹਦੇ 'ਚ ਕੋਈ ਹਰਿਆਣਾ ਸਰਕਾਰ ਦਾ ਫਰਜ਼ ਬਣਦਾ ਸੀ ਹਿੱਸਾ ਲੈਂਦਾ। ਹਰਿਆਣਾ ਸਰਕਾਰ ਨੇ ਵੀ ਵੱਡੇ ਪੱਧਰ ਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ। ਸਾਡੇ ਕਿਸਾਨਾਂ ਦੀਆਂ ਜਿਹੜੀਆਂ ਜਾਨਾਂ ਵਾ ਚੌਂਤੀ ਤੋਂ ਪੈਂਤੀ ਜਿਹੜੀਆਂ ਵਾ ਉਹ ਚਲੇ ਗਈਆਂ, ਔਰ ਉਹਦੇ ਨਾਲ ਨਾਲ ਸਾਡੇ ਵੱਡੇ ਪੱਧਰ ਤੇ ਟਰੈਕਟਰ ਟਰਾਲੀਆਂ ਟੈਂਕੀਆਂ ਤੋੜੀਆਂ ਤੇ ਪੰਜ ਤੋਂ ਛੇ ਕਿਸਾਨ ਜਿਹੜੇ ਆ ਉਹ ਇੱਕ ਇਸ ਸੰਸਾਰ ਤੇ ਆਪਦੀ ਨਿਗਾਹ ਦੇ ਨਾਲ ਸੰਸਾਰ ਨੂੰ ਤੱਕ ਵੀ ਨਹੀਂ ਸਕਦੇ। ਇਹ ਵੱਡੇ ਪੱਧਰ ਤੇ ਹਰਿਆਣਾ ਸਰਕਾਰ ਨੇ ਵੀ ਆਪਦੀ ਰੂਪਰੇਖਾ ਵਿਖਾਈ, ਪਰ ਉਸ ਤੋਂ ਬਾਅਦ ਇਹਨਾਂ ਨੇ ਜੋ ਪਲਾਨ ਇਹਨੇ ਬਣਾਈ ਸੀ ਤੇ ਕਿਸਾਨਾਂ ਨੂੰ ਵੱਡੇ ਰੂਪ ਦੇ ਵਿੱਚ ਜਿਵੇਂ ਪਿੱਛੇ ਪਾਣੀ ਆਏ ਉਦੋਂ ਵੀ ਵੱਡਾ ਰੋਲ ਵਿਖਾਤਾ, ਕਿਸਾਨਾਂ ਦੇ ਜਿਹੜੇ ਮੁਆਵਜ਼ੇ ਸੀ ਦੂਜਾ ਤੀਜਾ ਉਹ 'ਚ ਵੀ ਰੋਲ ਬਹੁਤ ਘਾਤਕ ਵਿਖਾਇਆ, ਔਰ ਉਹ ਬੀਜੇਪੀ ਸਰਕਾਰ ਨੂੰ ਜਾਂਦਾ ਸੇਰਾ। ਉਹਦੇ ਉੱਤੇ ਮੰਡੀਆਂ ਦਾ ਐਤਕੀ ਵੱਡੇ ਪੱਧਰ ਤੇ ਉਹ ਵੀ ਸਰਕਾਰ ਨੂੰ ਜਾਂਦਾ। ਤੇ ਤੀਜਾ ਇਹ ਜਿਹੜਾ ਵਾ ਇੱਕ ਸਰਕਾਰ ਨੇ ਮੋਰਚੇ ਫੇਲ ਕਰਨ ਦਾ ਕਰਕੇ ਔਰ ਵੱਡੇ ਪੱਧਰ ਤੇ ਬੀਜੇਪੀ ਦੇ ਹਿਤੈਸ਼ੀ ਬਣ ਕੇ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ। ਪਰ ਉੱਥੇ ਇੱਕ ਮੈਂ ਕਹੂੰਗਾ ਕਿ ਕੁਦਰਤ ਜਿਹੜੀ ਆ ਬਹੁਤ ਵੱਡੀ ਬਲਵਾਨ ਆ ਔਰ ਬਾਬੇ ਨਾਨਕ ਦੀ ਦੇਣ ਆ, ਉਸ ਅਕਾਲ ਪੁਰਖ ਦੀ ਦੇਣ ਆ ਕਿ ਜਿਹੜੇ ਪਿੱਛੇ ਸਾਡੇ ਲੀਡਰ ਨਿਧੜਕ ਸਰਦਾਰ ਸੁਖਜੀਤ ਸਿੰਘ ਔਰ ਇਹ ਪਿੱਛੇ ਖੜੇ ਆ, ਸਾਡੇ ਵੱਲੋਂ ਵੀ ਇਹ ਫੈਸਲਾ ਹੋ ਗਿਆ ਸੀਗਾ ਕਿ ਅਸੀਂ ਇਸ ਗੱਲ ਦੀ ਹੁਣ ਜਾਨਾਂ ਦੀ ਪਰਵਾਹ ਨਹੀਂ ਕਰਨੀ, ਦੇਸ਼ ਦੀ ਝੋਲੀ 'ਚ ਪਾਉਣ ਵਾਸਤੇ ਆਪਦਾ ਸਰੀਰ ਵੀ ਦੇ ਦੇਣਾ ਚਾਹੀਦਾ। ਪਰ ਉਹਦੇ 'ਚ ਸਰਦਾਰ ਸੁਖਜੀਤ ਸਿੰਘ ਇਸ ਵੇਲੇ ਤੁਹਾਡੇ ਸਾਹਮਣੇ ਇੱਥੇ ਮੰਚ ਤੇ ਬੈਠਾ ਵਾ। ਉਸ ਤੋਂ ਅੱਜ ਤਕਰੀਬਨ ਅਠਾਈ ਤਰੀਕ ਹੋ ਚੁੱਕੀ ਆ ਔਰ ਵੱਡੇ ਪੱਧਰ ਤੇ ਜਿਹੜੇ ਮੋਰਚੇ ਆ ਕਾਇਮ ਆ, ਔਰ ਉਹੀ ਅਕਾਲ ਪੁਰਖ ਜਿਹੜਾ ਮੋਰਚੇ ਕਾਇਮ ਰੱਖੂਗਾ। ਔਰ ਜਿਹੜਾ ਸੰਗਰੂਰ ਦੇ ਵਿੱਚ ਇੱਕ ਤਰੀਕ ਨੂੰ ਰੱਖਿਆ ਗਿਆ, ਉਹ ਇੱਕ ਸੰਗਰੂਰ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਪਤਾ ਲੱਗ ਜਾਊਗਾ, ਉਹ ਇੱਕ ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਊਗਾ, ਉਹ ਪੂਰੇ ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਇਹ ਕੇਜਰੀਵਾਲ ਦੇ ਸਰਕਾਰ ਜਿਹੜੀ ਥੱਲੇ ਬਣੀ ਇਹਨਾਂ ਦਾ ਕਨਵੀਨਰ ਆ ਔਰ ਇਹਨਾਂ ਦਾ ਕੀ ਤਾਲਮੇਲ ਵਾ ਉਹ ਬੀਜੇਪੀ ਨਾਲ ਚੱਲਦਾ ਵਾ। ਔਰ ਇਹਨਾਂ ਦਾ ਅੱਜ ਨਕਾਬ ਜਿਹੜਾ ਅਸੀਂ ਇੱਕ ਤਰੀਕ ਨੂੰ ਵੱਡੇ ਪੱਧਰ ਤੇ ਉਲਾਂਭਾ ਦੇ ਕੇ ਪੂਰੇ ਭਾਰਤ ਪੱਧਰ ਤੇ ਲਾਹ ਕੇ ਦਿਖਾ ਦਿਆਂਗੇ। ਧੰਨਵਾਦ।